ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਬਾਬੇ ਦੀ ਮਿਹਰ ਨਾਲ ਠੀਕ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਇੱਕ ਵੱਡੀ ਟੀਮ ਦੱਸਣ ਜਾ ਰਹੇ ਹਾਂ, ਚੈਂਪੀਅਨਸ਼ਿਪ ਬਾਗੜੀਆਂ ਦੀ, ਦੁਨੀਆ ਭਰ 'ਚ ਮਸ਼ਹੂਰ ਆ। ਲੋਕੀ ਗੱਲਾਂ ਕਰੀ ਜਾਂਦੇ ਆ ਬਈ ਅਸੀਂ ਇੱਥੋਂ ਜੋ ਹੈ ਗੱਡੀ ਕਰਾ ਕੇ ਲੈ ਕੇ ਜਾਣੀ ਆ, ਆਪਣੇ ਪਿੰਡੋਂ ਕਾਫੀ ਵੀਰ ਜਾਵਾਂਗੇ ਬਾਗੜੀਆਂ ਦੀ ਚੈਂਪੀਅਨਸ਼ਿਪ ਦੇਖਣ। ਫਰਵਰੀ ਦੇ ਵਿੱਚ, ਸੱਤ ਫਰਵਰੀ ਦੇ ਦਿਨ ਇਹ ਜੋ ਹੈ ਵੱਡੀ ਚੈਂਪੀਅਨਸ਼ਿਪ ਹੋਣੀ ਆ, ਟੀਮਾਂ ਉਹ ਪਹੁੰਚਣਗੀਆਂ। ਇਸ ਵਾਲੀ ਵੀਡੀਓ ਦੇ ਵਿੱਚ ਹਰਿਆਣੇ ਟੀਮ ਬਾਰੇ ਦੱਸਾਂਗੇ, ਬਾਕੀ shillu ਬਾਰੇ ਵੀ ਕੁਝ ਕੁ ਗੱਲ ਕਹਿਣੀ ਸੀਗੀ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਹਰਿਆਣੇ ਦੀ ਟੀਮ ਰੋਹਤਕ, ਝੱਜਰ ਤੇ ਇੱਕ ਹੋਰ ਜੋ ਹੈ ਇਲਾਕਾ ਨਾਲ ਜੋੜ ਕੇ ਵੱਡੀ ਟੀਮ ਇਹਨਾਂ ਦੀ ਬਣੀ ਆ। ਇਹ ਜੋ ਹੈ ਕੈਂਥਲ ਦੀ ਟੀਮ ਨਾਲ ਹੋਵੇਗੀ ਤੇ ਇਹ ਜੋ ਹੈ ਤਿੰਨ ਪਿੰਡਾਂ ਦੀ ਗੱਲ ਕਰੀਏ, ਗਾਉਂ ਦੀ ਗੱਲ ਕਰੀਏ, ਇਹ ਜੋ ਹੈ ਟੀਮ ਬਣੀ ਆ, ਯਾਨੀ ਕਿ ਹੋਰ ਵੀ ਇੱਕ ਹਰਿਆਣੇ ਦੀ ਟੀਮ ਤਿਆਰ ਕੀਤੀ ਹੈ ਇਦਾਂ ਅਲੱਗ-ਅਲੱਗ। shillu, ਵਿਨੇ ਖੱਤਰੀ, ਕਾਲਾ ਹਰੀਗੜ੍ਹ ਕਿੰਗਣ ਵਾਲਾ, ਰਵੀ ਦਿਉਰਾ, ਟੌਪ ਦੀ ਸਟਾਪ ਲਾਈਨ, ਟੌਪ ਦੇ ਰੇਡਰ ਇਹ ਜੋ ਹੈ ਇਸ ਟੀਮ ਦੇ ਵਿੱਚ ਖੇਡਣੇ ਆ। ਹੋਰ ਵੀ ਕਾਫੀ ਖਿਡਾਰੀ, ਸਮਿਤ ਸਿਵਾ, ਵੱਡੇ ਖਿਡਾਰੀ ਜੋ ਹੈ ਤੁਹਾਨੂੰ ਹਰਿਆਣੇ ਦੇ ਇਸ ਟੀਮ ਦੇ ਵਿੱਚ ਦੇਖਣ ਨੂੰ ਮਿਲਣਗੇ। ਕਿ ਆਪਣੇ ਪੰਜਾਬ ਵਾਲਿਆਂ 'ਚ ਉਹ ਗੱਲ ਹੁੰਦੀ ਹੈ ਨਾ ਬਈ ਪੰਜਾਬ ਵਾਲੇ ਹਰ ਪਾਸੇ ਸਪੋਰਟ ਕਰਦੇ ਹੁੰਦੇ ਆ। ਜਦੋਂ ਵੀ ਬੰਦਾ ਜੋ ਹੈ ਆਪਣੀ ਮਿਹਨਤ ਦੇ ਦਮ ਤੇ ਉੱਠਦਾ ਤਾਂ ਬਹੁਤ ਵੀਰ ਹੁੰਦੇ ਆ ਜੋ ਸਪੋਰਟ ਕਰਦੇ ਆ, ਪਰ ਬਹੁਤ ਵੀਰ ਹੁੰਦੇ ਆ ਬਈ ਤੂੰ ਪੰਜਾਬ ਵਾਲਾ ਹੋ ਕੇ ਹਰਿਆਣੇ ਵਾਲੇ ਦੀਆਂ ਤਾਰੀਫਾਂ ਕਰਦਾ ਰਹਿਣਾ। ਇੱਕ ਦੋ ਜਾਣੇ ਹੁੰਦੇ ਆ ਤਾਂ ਉਹਨਾਂ ਨੂੰ ਕਹਿਣਾ ਚਾਹਣਾ, ਆਪਣੇ ਪੰਜਾਬ ਵਾਲਿਆਂ 'ਚੋਂ ਹੈ ਨੀ ਗੀ ਗੱਲ ਆਪਣੇ ਬਈ ਇੱਕ ਦੂਜੇ 'ਚ ਜੈਲਸੀ ਜੀ ਰੱਖਣ। ਹਰਿਆਣੇ ਪੰਜਾਬ ਨੂੰ ਏਕਤਾ ਬਣਾਓ ਯਾਰ। ਦਿੱਲੀ ਮੋਰਚੇ ਤੇ ਕਿੰਨਾ ਆਪਣਾ ਸਾਥ ਦਿੱਤਾ ਹਰਿਆਣੇ ਨੇ, ਉਹ ਵੀ ਹਨਾ ਚੀਜ਼ਾਂ ਨਹੀਂ ਭੁੱਲ ਸਕਦੇ ਹੁੰਦੇ ਆਪਾਂ। ਜ਼ਰੂਰ ਸਾਥ ਬਣਾਓ, ਇਦਾਂ ਨਾ ਮਾੜਾ ਨਾ ਬੋਲਿਆ ਕਰੋ ਇੱਕ ਦੂਜੇ ਦੇ ਵਿਰੁੱਧ। ਆਪਣਾ ਹਰਿਆਣਾ ਆਪਣਾ ਹੀ ਪੰਜਾਬ ਆ, ਆਪਣਾ ਹੀ ਜੋ ਹੈ ਆਪਾਂ ਹਨਾ ਜਿੰਨਾ ਗੁਰੂਆਂ ਦੇ ਹੈਗੇ ਆ ਤਾਂ ਉਹਨਾਂ ਨੇ ਆਪਾਂ ਨੂੰ ਇਹ ਗੱਲਾਂ ਨਹੀਂ ਸਿਖਾਈਆਂ ਜੋ shillu ਨੂੰ ਕਹਿੰਦੇ ਆ ਮਾੜਾ ਨਾ ਬੋਲਿਆ ਕਰੋ ਯਾਰ। ਬੰਦਾ ਮਿਹਨਤ ਨਾਲ ਉੱਠਿਆ ਤਾਂ ਮਿਹਨਤ ਦੇ ਕਾਰਨ ਹੀ ਉਹ ਇੰਨੇ ਇਨਾਮ ਜਿੱਤ ਰਿਹਾ, ਨਹੀਂ ਇਦਾਂ ਕੋਈ ਜਿੱਤ ਨਹੀਂ ਸਕਦਾ। ਬਾਕੀ ਜੇ ਮੈਂ ਕੁਝ ਗਲਤ ਬੋਲ ਗਿਆ ਵਾਂ ਤਾਂ ਦਿਲ ਤੋਂ ਮਾਫੀ ਚਾਹਣਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।